ਅੱਜ ਜਨਤਕ ਜਥੇਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ ਥਾਣਾ ਬਿਲਗਾ ਦੇ ਅੱਗੇ ਧਰਨਾ ਲਗਾ ਕੇ ਜ਼ੋਰਦਾਰ ਮੰਗ ਕੀਤੀ ਗਈ ਹੈ ਕਿ ਪੁਲਿਸ ਲੋਕਾਂ ਦੀ ਆਵਾਜ਼ ਨਹੀਂ ਸੁਣ ਰਹੀ, ਸਗੋਂ ਹਾਕਮ ਧਿਰ ਦੇ ਆਖੇ ਲੱਗ ਕੇ ਕਾਰਵਾਈ ਨਹੀਂ ਕਰਦੀ ਜਾਂ ਮਸਲਿਆਂ ਨੂੰ ਲਟਕਾਈ ਰੱਖਦੀ ਹੈ। ਧਰਨੇ ਨੂੰ ਸੰਬੋਧਿਤ ਕਰਦੇ ਹੋਏ ਜਮਹੂਰੀ ਕਿਸਾਨ ਸਭਾ ਦੇ ਜ਼ਿਲ੍ਹਾ ਜਨਰਲ ਸਕੱਤਰ ਸੰਤੋਖ ਸਿੰਘ ਬਿਲਗਾ ਨੇ ਕਿਹਾ ਹੈ ਕਿ ਪਿੰਡ ਬੇਗਮਪੁਰ ਸਮੇਤ ਥਾਣਾ ਬਿਲਗਾ ਨਾਲ ਸੰਬੰਧਿਤ ਕਈ ਮਸਲਿਆਂ ਤੇ ਪੁਲਿਸ ਦਾ ਧਿਆਨ ਦਿਵਾਉਣ ਦੇ ਬਾਵਜੂਦ ਵੀ ਮਸਲੇ ਹੱਲ ਨਹੀਂ ਕੀਤੇ ਜਾ ਰਹੇ ਸਨ। ਵਾਰ-ਵਾਰ ਉੱਚ ਅਧਿਕਾਰੀਆਂ ਨਾਲ ਥਾਣਾ ਮੁਖੀ ਨੂੰ ਜਥੇਬੰਦੀਆਂ ਦੇ ਆਗੂ ਮਿਲੇ, ਪਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਸੀ। ਕੀ ਕਹਿਣਾ ਹੈ ਕਿਸਾਨ ਜਥੇਬੰਦੀਆਂ ਦਾ ਅਤੇ ਕੀ ਕਹਿਣਾ ਹੈ ਥਾਣਾ ਐਸਐਚਓ ਬਿਲਗਾ ਦਾ, ਦੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ। ਇਹ ਸੀ ਰਿਪੋਰਟਰ ਕੁਲਦੀਪ ਸਿੰਘ ਥਲਾ ਦੀ ਖਾਸ ਰਿਪੋਰਟ DD News Punjab ਲਈ ਸ਼ਹਿਰ ਫਿਲੌਰ ਤੋਂ।
ਉਹ ਵੀ ਅੱਜ ਦੇ ਦਿਨ, ਮਤਲਬ ਜਿੱਥੇ ਅੱਜ ਇੱਕ ਬਹੁਤ ਵੱਡੇ ਦਾਨੀ ਦਾ ਜਨਮ ਦਿਨ ਹੈ ਗੁਰੂ ਦਾ, ਤੇ ਸਾਰੇ ਲੋਕ ਜਨਮ ਦਿਨ ਮਨਾ ਰਹੇ ਨੇ, ਆਪਾਂ ਇੱਥੇ ਬੈਠੇ ਹਾਂ ਨਾ। ਇਹਦੇ 'ਚ ਚਲੋ ਅਸੀਂ ਜਿਹੜੇ ਕੇਸ ਇਹਨਾਂ ਨੇ ਸਾਨੂੰ ਦੱਸੇ ਨੇ, ਅਸੀਂ ਤਕਰੀਬਨ ਉਹਨਾਂ 'ਚ ਸਾਰੇ ਸੋਲਵ ਕੀਤੇ ਹੋਏ ਨੇ, ਕੁਝ ਪਰਚੇ ਦਰਜ ਕੀਤੇ ਨੇ ਤੇ ਕੁਝ DDR ਵੀ ਪਾਈ ਹੈ। ਜਿਹੜਾ ਇੱਕ ਅੱਧਾ ਰਹਿੰਦਾ, ਉਹ ਅਸੀਂ ਪਰਸੋਂ ਉਹਨੂੰ ਖਤਮ ਕਰ ਦਾਂਗੇ। ਤੇ ਜਿਹੜੀ NRI ਵਾਲੇ ਵੀ ਟਰੇਸ ਆਊਟ ਹੈ, ਸਾਡੇ ਬੰਦੇ ਸਾਡੇ ਹਿੱਟ ਦੇ ਲਿਸਟ ਤੇ ਨੇ, ਲੇਕਿਨ ਉਹ ਬੰਦੇ ਉਹਨਾਂ ਨੂੰ ਪਤਾ ਕ੍ਰਾਈਮ ਕੀਤਾ, ਹਿਮਾਚਲ 'ਚ ਕਿਤੇ ਲੁਕੇ ਨੇ, ਤਾਂ ਉਹ ਵੀ ਅਸੀਂ ਲੱਭ ਰਹੇ ਜੀ। ਥੋੜੇ ਦਿਨਾਂ 'ਚ ਹੀ ਉਹ ਪੇਸ਼ ਕਰ ਦਾਂਗੇ। ਇਦਾਂ ਦੇ ਵੱਡੇ ਅਫੈਂਸ 'ਚ ਪਰਚਾ ਦੇ ਕੇ ਉਹਨਾਂ ਨੂੰ ਜੇਲ੍ਹ ਭੇਜਾਂਗੇ।
ਚਲੋ ਠੀਕ ਆ।
ਜੋ ਸਰ ਅੱਜ ਬਿਲਗਾ ਥਾਣੇ ਅੱਗੇ ਧਰਨਾ ਦਿੱਤਾ, ਕੀ ਮਾਮਲਾ ਸਰ?
ਮੈਂ ਕਾਮਰੇਡ ਸੰਤੋਖ ਸਿੰਘ ਬਿਲਗਾ, ਜ਼ਿਲ੍ਹਾ ਸਕੱਤਰ ਜਮਹੂਰੀ ਕਿਸਾਨ ਸਭਾ ਪੰਜਾਬ। ਅੱਜ ਅਸੀਂ ਜਿਹੜਾ ਧਰਨਾ ਦਿੱਤਾ ਸੀ, ਉਹ ਪਿੰਡ ਬੇਗਮਪੁਰ ਦੇ ਦੋ ਕੇਸ ਸੀ। ਇੱਕ ਤਾਂ ਕਿਸੇ ਔਰਤ ਨੂੰ ਉੱਥੇ ਗੁਆਂਢੀਆਂ ਦੇ ਨਾਲ ਉਹਦੇ ਘਰ ਜਾ ਕੇ ਕੁੱਟਮਾਰ ਵੀ ਕੀਤੀ ਤੇ ਨਾਲ ਉਹਦੇ ਕੱਪੜੇ ਵੀ ਪਾੜੇ। 10-12 ਦਿਨ ਹੋ ਗਏ, ਪੁਲਿਸ ਉਹਨੂੰ ਇਨਸਾਫ ਨਹੀਂ ਸੀ ਦੇ ਰਹੀ, ਉਹਦਾ ਮਸਲਾ ਸੀ। ਇੱਕ ਉੱਥੇ ਸਾਡੇ ਮੈਡੀਕਲ ਦੁਕਾਨ ਕਰਦਾ ਮੁੰਡਾ ਬਿਲਗੇ ਦਾ, ਉੱਥੋਂ ਹੀ ਆਉਂਦਾ, ਮਾਮੂਲੀ ਝਗੜੇ ਤੋਂ ਬਾਅਦ ਉਹਦੇ ਤੇ ਬਾਗ ਦੇ ਉੱਤੇ ਕੋਲੇ ਸੁੱਟ ਦਿੱਤੇ, ਉਹਦਾ ਵੀ ਕਾਫੀ ਨੁਕਸਾਨ ਹੋਇਆ, ਉਹਦੀ ਵੀ ਗੱਲ ਸਿਰੇ ਨਹੀਂ ਸੀ ਲੱਗ ਰਹੀ। ਇੱਕ ਸਾਡੇ ਲਾਗੇ ਔਜਲਾ ਪਿੰਡ ਆ, ਉੱਥੇ ਵੀ ਪੰਚਾਇਤ ਇਲੈਕਸ਼ਨਾਂ ਤੋਂ ਬਾਅਦ ਹਰੇ ਹੋਏ ਇੱਕ ਉਮੀਦਵਾਰ ਨੇ ਗਾਲਾਂ ਕੱਢੀਆਂ ਵਿਰੋਧੀਆਂ ਨੂੰ, ਇਹ ਕਹਿ ਕੇ ਵੀ ਤੂੰ ਇਲੈਕਸ਼ਨ ਸਾਨੂੰ ਵੋਟਾਂ ਨਹੀਂ ਪਾਈਆਂ ਤਾਂ ਅਸੀਂ ਇਲੈਕਸ਼ਨ ਹਾਰ ਗਏ। ਇਹ ਤਿੰਨ ਚਾਰ ਮਸਲੇ ਸੀ। ਇੱਕ ਦੋ ਮਸਲੇ ਬਿਲਗੇ ਦੇ ਟਰੇਸ ਸੀਗੇ, ਜਿਹੜੇ ਹੋਣ ਵਾਲੇ ਸੀ ਉਹ ਮਤਲਬ ਹੋਏ ਨਹੀਂ ਸੀ। ਇਹਨਾਂ ਗੱਲਾਂ ਨੂੰ ਲੈ ਕੇ ਅਸੀਂ 2 ਤਰੀਕ ਨੂੰ ਮੀਟਿੰਗ ਕਰਕੇ ਫੈਸਲਾ ਕੀਤਾ ਸੀ ਵੀ ਜੇ 4 ਤਰੀਕ ਤੱਕ ਸਾਡਾ ਮਸਲਾ ਹੱਲ ਨਾ ਹੋਇਆ ਤੇ ਅਸੀਂ ਥਾਣੇ ਬਿਲਗੇ ਧਰਨਾ ਦੇਵਾਂਗੇ। ਤੇ ਉਹ ਮਸਲਾ ਸਾਡਾ ਪੁਲਿਸ ਨੇ ਉਹਨੇ ਢਿੱਲ ਮੱਠ ਵਰਤੀ ਆ ਔਰ ਅੱਜ ਅਸੀਂ ਉਹ ਜਿਹੜੇ ਜਿੱਦਾਂ ਦਾ ਉਹ ਪਰਿਵਾਰ ਚਾਹੁੰਦੇ ਸੀ, ਜਿਨ੍ਹਾਂ ਦਾ ਧੱਕਾ ਹੋਇਆ, ਅੱਜ ਉਹਨਾਂ ਦੀ ਪੂਰੀ ਤਸੱਲੀ ਕਰਕੇ ਉਹਨਾਂ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਹੋਣ ਤੋਂ ਬਾਅਦ SHO ਨੇ ਪਰਿਆ ਦੇ ਵਿੱਚ ਇਹ ਭਰੋਸਾ ਦਿੱਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਹਰ ਜਿਹੜੀ ਆ ਕਿਸੇ ਨਾਲ ਧੱਕਾ ਨਹੀਂ ਹੋਏਗਾ ਔਰ ਹਰ ਨੂੰ ਇਨਸਾਫ ਮਿਲੇਗਾ। ਉਸ ਤੋਂ ਬਾਅਦ ਅਸੀਂ ਧਰਨਾ ਚੱਕਿਆ।
ਸਰ, ਜੋ ਅੱਜ ਥਾਣੇ ਦੇ ਬਾਹਰ ਧਰਨਾ ਲਗਾਇਆ ਗਿਆ, ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਇਹ ਕੁਝ ਪੁਰਾਣੇ ਮੁੱਦਿਆਂ ਨੂੰ ਲੈ ਕੇ ਪਬਲਿਕ ਨੂੰ ਥੋੜੀ ਗਲਤਫਹਿਮੀ ਸੀ ਕਿ ਸਾਡੇ ਜਿਹੜੀ ਉਹਨਾਂ ਕੇਸਾਂ 'ਚ ਕਾਰਵਾਈ ਨਹੀਂ ਹੋਈ, ਤੇ ਪੰਜ ਕੁ ਮਸਲੇ ਉਹਨਾਂ ਦੱਸੇ ਸੀ। ਮੈਂ ਉਹਨੂੰ ਦੱਸਿਆ ਇਹਨਾਂ ਵਿੱਚ ਸਾਰਿਆਂ 'ਚ ਜਿਹੜੀ ਬਣਦੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਚੁੱਕੀ ਹੈ, ਮੁਕੱਦਮੇ ਦਰਜ ਨੇ ਜਿਨ੍ਹਾਂ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਤੇ ਜਿਹੜੇ ਵੀ ਅੰਦਰ ਆਏ ਸੀ ਮੈਨੂੰ ਮਿਲਣ ਵਫਦ ਦੇ ਨਾਲ, ਜਿਹਨੇ ਜਿਹੜੇ ਆਪਣੇ ਆਪ ਨੂੰ ਪੀੜਤ ਸਮਝਦੇ ਵੀ ਸਾਨੂੰ ਪੁਲਿਸ ਇਨਸਾਫ ਨਹੀਂ ਦੇ ਰਹੀ, ਲੇਕਿਨ ਉਹਦੀ ਤਸੱਲੀ ਹੋ ਗਈ ਹੈ ਤੇ ਇਸ ਤੋਂ ਬਾਅਦ ਉਹਨਾਂ ਨੇ ਪੀਸਫੁਲੀ ਜਿਹੜਾ ਇਹ ਧਰਨਾ ਆਪਣਾ ਵਾਪਸ ਲੈ ਲਿਆ, ਚਲੇ ਗਏ ਨੇ।
ਧਰਨਾ ਲਗਾਉਣ ਦਾ ਸਰ ਮੇਨ ਕਾਰਨ ਕੀ?
ਮੇਨ ਇਹਨਾਂ ਨੂੰ ਕੁਝ ਸੀ ਡਾਊਟਫੁਲ ਵੀ ਸਾਡੇ ਜਿਹੜੀ ਕਾਰਵਾਈ ਨਹੀਂ ਹੋ ਰਹੀ। ਇੱਕ ਪਿੰਡ ਬੇਗਮਪੁਰ 'ਚ ਕੋਈ ਲੇਡੀ ਦਾ ਬੰਦੇ ਦਾ ਝਗੜਾ ਹੋਇਆ ਸੀ, ਉਹ ਵੀ ਆਲਰੇਡੀ ਮੁਕੱਦਮਾ ਦਰਜ ਹੈ। ਇੱਕ ਕੋਈ ਝਗੜਾ ਹੋਇਆ ਸੀ ਪ੍ਰਤਾਪਪੁਰ ਅੱਡੇ 'ਚ, ਉਹ ਵੀ DDR ਦਰਜ ਸੀ, ਉਹਨੂੰ ਦਿਖਾਈ ਗਈ ਹੈ। ਇੱਕ ਕੋਈ ਪਿਛਲੇ 23 ਦਾ ਓਲਡ ਕੇਸ ਸੀ ਜਿਹੜਾ ਅਸੀਂ ਕੋਰਟ 'ਚ ਉਹ ਅਨਟ੍ਰੇਸ ਭਰ ਕੇ ਭੇਜਿਆ ਸੀ, ਤੇ ਉਹ ਕਹਿੰਦੇ ਸੀ ਉਹਨੂੰ ਮੈਂ ਦੱਸਦਾ ਕੱਲ ਰੀ ਓਪਨ ਕਰਾ ਕੇ ਉਹਨੂੰ ਦੁਬਾਰੇ ਉਹਦੀ ਇਨਵੈਸਟੀਗੇਸ਼ਨ ਸਟਾਰਟ ਕਰ ਦਾਂਗੇ।
ਹੁਣ ਧਰਨਾ ਚੁਕਵਾ ਦਿੱਤਾ ਸਰ?
ਹਾਂਜੀ, ਲੈ ਗਏ ਨੇ ਉਹ ਆਪਣੀ, ਉਹਨਾਂ ਦੀ ਸੈਟੀਸਫੈਕਸ਼ਨ ਹੋ ਗਈ ਹੈ ਜੀ।
ਠੀਕ ਹੈ।